ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੇ ਕਿਸਾਨ ਆਗੂ ਦਲਾਲ ਨੇ, ਉਹਨਾਂ ਨੂੰ ਖਰੀਆਂ ਖਰੀਆਂ ਸੁਣਾਈਆਂ। ਉਹ ਕਹਿੰਦੇ, ਬੰਦੇ ਦੇ ਪੁੱਤ ਬਣ ਜਾਓ, ਜਿਹੜਾ ਕਰਜ਼ਾ ਲਿਆ ਉਹ ਕਰਜ਼ਾ ਮੋੜਨਾ ਪਊ। ਕਹਿੰਦੇ, ਕਿਸਾਨਾਂ ਨੂੰ ਗੁੰਮਰਾਹ ਨਾ ਕਰੋ ਔਰ ਪੰਜਾਬ ਦਾ ਨੁਕਸਾਨ ਨਾ ਕਰੋ। ਕਾਰਨ ਕੀ ਹੈ? ਮੌਜੂਦਾ ਸਰਕਾਰ ਨੂੰ ਜਿਹੜੇ ਕਿਸਾਨ ਆਗੂ ਦਲਾਲ ਨੇ, ਇਹਨਾਂ ਦੀਆਂ ਕਰਤੂਤਾਂ ਬਾਰੇ ਪਤਾ ਹੈ। ਇਹ ਭਗਵੰਤ ਮਾਨ ਦੇ ਨਾਲ ਵੀ ਸੌਦਾ ਕਰਨਾ ਚਾਹੁੰਦੇ ਸੀ ਵੀ ਸਾਨੂੰ ਪੰਜ ਸੱਤ ਬੈਗ ਰੁਪਈਆਂ ਦੇ ਦੇ, ਅਸੀਂ ਤੇਰੀ ਗੱਲ ਮੰਨਾਂਗੇ। ਅਗਲਾ ਕਹਿੰਦਾ, ਮੈਂ ਪੰਜਾਬ ਦਾ ਪੁੱਤ ਹਾਂ, ਮੈਂ ਪੰਜਾਬ ਦੀ ਗੱਲ ਕਰਨੀ ਹੈ, ਮੈਂ ਕਿਸਾਨਾਂ ਦੀ ਗੱਲ ਵੀ ਕਰੂੰ, ਮੈਂ ਮਜ਼ਦੂਰਾਂ ਦੀ ਗੱਲ ਵੀ ਕਰੂੰ, ਪਰ ਕਹਿੰਦਾ ਤੁਹਾਨੂੰ ਪੰਜੀ ਨਹੀਂ ਦਿੰਦਾ। ਬੰਦੇ ਬਣ ਕੇ ਆਪਣੇ ਘਰੇ ਬੈਠੋ, ਧਰਨੇ ਲਾ ਕੇ ਲੋਕਾਂ ਨੂੰ ਪਰੇਸ਼ਾਨ ਨਾ ਕਰੋ। ਇਹ ਭਗਵੰਤ ਮਾਨ ਦੀ ਸਖਤ ਚੇਤਾਵਨੀ ਹੈ ਕਿਸਾਨ ਆਗੂ ਦਲਾਲਾਂ ਨੂੰ।